ਬੀਤੀ ਦੇਰ ਰਾਤ ਥਾਣਾ ਸਿਟੀ 2 ਵਿੱਚ ਆਉਂਦੀ ਧਾਰਾ ਸਿੰਘ ਕਾਲੋਨੀ ਵਿੱਚ ਕੁਝ ਨੌਜਵਾਨਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਇਰਾਦੇ ਨਾਲ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਚਲਦੇ ਘਰ ਵਾਲਿਆਂ ਦੇ ਅਜੇ ਜਾਗਦਿਆਂ ਹੋਣ ਕਰਕੇ ਰੌਲਾ ਪੈ ਗਿਆ ਅਤੇ ਘਰ ਦੇ ਹੀ ਨੌਜਵਾਨ ਨਵਦੀਪ ਸਿੰਘ ਵੱਲੋਂ ਆਪਣੇ ਦੋਸਤਾਂ ਦੀ ਮਦਦ ਨਾਲ ਚੋਰਾਂ ਨਾਲ ਹੱਥੋਂ ਪਾਈ ਹੋ ਗਏ, ਜਿਸ ਤੇ ਵਾਰਦਾਤ ਕਰਨ ਆਏ ਨੌਜਵਾਨਾਂ ਵਿੱਚ ਇੱਕ ਨੇ ਗੋਲੀਆਂ ਚਲਾ ਦਿੱਤੀਆਂ, ਪਰੰਤੂ ਨਵਦੀਪ ਸਿੰਘ ਅਤੇ ਉਸ ਦੇ ਸਾਥੀਆਂ ਵੱਲੋਂ ਉਸ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ। ਇਸ ਮੌਕੇ ਹਨੇਰੇ ਦਾ ਫਾਇਦਾ ਉਠਾਉਂਦਿਆਂ ਉਸ ਦੇ ਸਾਥੀ ਘਟਨਾ ਵਾਲੀ ਥਾਂ ਤੋਂ ਭੱਜਣ ਵਿੱਚ ਕਾਮਯਾਬ ਹੋ ਗਏ। ਦੂਜੇ ਪਾਸੇ ਘਰ ਵਾਲਿਆਂ ਵੱਲੋਂ ਫੜੇ ਨੌਜਵਾਨ ਅਤੇ ਇੱਕ ਈ-ਰਿਕਸ਼ਾ, ਜੋ ਚੋਰੀ ਦੀ ਵਾਰਦਾਤ ਸਮੇਂ ਚੋਰਾਂ ਵੱਲੋਂ ਸਮਾਨ ਦੀ ਢੋਆ ਢੁਆਈ ਨੂੰ ਨਾਲ ਲੈ ਕੇ ਆਏ ਸਨ, ਪੁਲਿਸ ਦੇ ਹਵਾਲੇ ਕਰ ਦਿੱਤੇ ਗਏ। ਇਸ ਬਾਰੇ ਜਦੋਂ ਥਾਣਾ ਸਿਟੀ 2 ਦੇ SHO Malkit Singh ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬਾਕੀ ਦੇ ਚੋਰਾਂ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਮੇਰਾ ਨਾਂ ਗੁਰਪ੍ਰੀਤ ਸਿੰਘ ਹੈ ਜੀ। ਬਈ ਮੇਰਾ ਪਲਾਟ ਆ ਉਧਰ ਧਾਰਾ ਸਿੰਘ ਕਾਲੋਨੀ। ਮੈਨੂੰ ਸਵੇਰ 7:30 ਵਜੇ ਮੇਰੇ ਗੁਆਂਢੀ ਦਾ ਫੋਨ ਆਇਆ ਵੀ ਬਾਈ ਤੇਰੇ ਨਾ ਪਲਾਟ 'ਚ ਚੋਰੀ ਹੋਈ ਜਾਂਦੀ ਆ ਤੇ ਅਸੀਂ ਬੰਦਾ ਫੜ ਲਿਆ।
ਜੀ।
ਫਿਰ ਮੈਂ ਆਇਆ ਤੇ ਮੈਨੂੰ ਪਤਾ ਲੱਗਾ ਵੀ ਇਹਨਾਂ ਨੇ ਬੰਦਾ ਫੜਿਆ ਪਿਆ। ਫਿਰ ਅਸੀਂ ਉਹਨੂੰ ਬੰਦੇ ਨੂੰ ਇੱਥੇ ਕੋਤਵਾਲੀ ਲਿਆਂਦਾ। ਇਹ ਬਾਈ 7:30 ਤੋਂ 8 ਵਜੇ ਦਾ ਟਾਈਮ ਸੀ ਸਵੇਰ ਦਾ।
ਜੀ।
ਹਾਂਜੀ, ਤੇ ਬੰਦਾ ਇੱਕੋ ਹੀ ਫੜਿਆ ਸੀ, ਪਰ ਉਹ ਸਾਨੂੰ ਇਹ ਕਹਿੰਦਾ ਵੀ ਮੇਰੇ ਨਾਲ ਦੋ ਬੰਦੇ ਹੋਰ ਸੀ। ਬਈ ਹਜੇ ਨਹੀਂ ਕੁਝ ਵੀ ਪਤਾ ਲੱਗਾ ਗਾ ਜੀ। ਤੇ ਸਮਾਨ ਰਿਕਵਰ ਥੋੜ੍ਹਾ ਜਿਹਾ ਹੋ ਗਿਆ ਉਹਦੇ ਕੋਲੋਂ, ਤੇ ਇੱਕ ਜਿਹੜਾ ਈ ਰਿਕਸ਼ਾ ਆਹ ਖੜਾ, ਇਹਦੇ ਤੇ ਉਹ ਲਿਜਾਂਦੇ ਸੀ ਲੱਦ ਕੇ, ਉਹ ਵੀ ਨਾਲ ਇੱਥੇ ਲਿਆਂਦਾ।
ਪਹਿਲਾਂ ਤਾਂ 17 ਤਰੀਕ ਨੂੰ ਸਾਡੇ ਚੋਰੀ ਹੋਈ ਆ। ਜਦੋਂ ਬਾਈ ਜੀ ਦੇ ਹੋਈ ਸੀ ਚੋਰੀ, ਉਹਦੀ ਸਾਡੇ ਗੇਟ ਤੇ ਕੂਲਰ ਲੈ ਗਏ।
ਜੀ।
ਉਦੋਂ ਬਾਅਦ ਰਾਤ 11 ਵਜੇ ਗੋਲੀਆਂ ਚੱਲੀਆਂ। ਪੰਜ ਬੰਦੇ ਸੀਗੇ ਤੇ ਸਾਡੇ ਨਾਲ ਧੱਕਾ ਮੁੱਕੀ ਪੂਰੇ ਹੋਏ ਆ ਵੀ ਸਾਡੇ ਤੇ ਹਮਲਾ ਕਰਨ ਵਾਸਤੇ ਆਏ ਸੀਗੇ ਤੇ ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਜਿਹੜੇ ਚਾਰ ਬੰਦੇ ਸੀ ਉਹ ਤਾਂ ਭੱਜ ਗਏ ਤੇ ਇੱਕ ਸਾਡੇ ਕਾਬੂ ਆਇਆ। ਇਹਨਾਂ ਨੇ ਫਾਇਰਿੰਗ ਵੀ ਕੀਤੀ ਆ ਤੇ ਬਾਕੀ ਸਾਰਾ ਮਹੱਲਾ ਵਾਸੀ ਗਵਾਹ, ਇਹਨਾਂ ਨੂੰ ਮੈਂ ਕੋਲੇ ਬੁਲਾ ਕੇ SHO ਸਾਹਿਬ ਨੂੰ ਸਾਰਿਆਂ ਨੂੰ ਮੌਕਾ ਦਿਖਾਤਾ ਸੀਗਾ ਜੀ। ਹਥਿਆਰ ਉਹਨਾਂ ਕੋਲੇ ਪਿਸਟਲ ਹੀ ਸੀਗਾ ਜੀ, ਪਿਸਤੌਲ ਹੀ ਸੀਗਾ ਜੀ।
12 ਬੋਰ।
ਹਾਂਜੀ, ਅਸੀਂ ਦੇਖਿਆ ਤਾਂ ਇੱਕ ਹੀ ਆ ਤੇ ਬਾਕੀ ਹੋਰ ਵੀ ਉਹਨਾਂ ਕੋਲੇ ਬਾਕੀ ਖੰਡੇ ਕਿਰਪਾਨਾਂ ਜੋ ਕੁਛ ਵੀ ਸੀਗਾ ਉਹ ਤਾਂ ਹੈਗੀ ਆ ਜੀ। ਬਾਕੀ ਤੁਹਾਨੂੰ ਪਤਾ ਜਦੋਂ ਕੋਈ ਕਿਸੇ ਦੇ ਘਰੇ ਵੜਨਾ ਜਾਂ ਕਿਸੇ ਨੂੰ ਮਾਰਨ ਵਾਸਤੇ ਉਹਨਾਂ ਕੋਈ ਖਾਲੀ ਹੱਥ ਤਾਂ ਆਉਂਦਾ ਨਹੀਂ ਗਾ ਜੀ। ਜਿਹੜੇ ਖੋਲ ਸੀ 12 ਬੋਰ ਦੇ, ਉਹ ਵੀ ਰਿਕਵਰ ਕੀਤੇ ਆ, ਉਹ ਵੀ ਸਰ ਨੂੰ ਦਿਖਾਏ ਆ ਜੀ ਅਸੀਂ।
7 ਵਜੇ ਤੋਂ ਬਚਾਅ ਹੋ ਗਿਆ?
ਹਾਂਜੀ, ਬਾਕੀ ਸਾਡੇ ਮਾਰੀਆਂ ਉਹਨਾਂ ਨੇ ਗੁੱਝੀ ਸੱਟਾਂ ਜਿਵੇਂ ਹੋ ਗਈ ਚੀਜ਼ਾਂ ਬਹੁਤ ਬਾਹਾਂ ਤੇ ਹੋਏ ਆ, ਢੂਈ ਤੇ ਮਾਰੀਆਂ ਬਹੁਤ ਜ਼ਿਆਦਾ ਉਹਨਾਂ ਨੇ, ਸਾਡੇ ਨਾਲ ਅੱਧੇ ਘੰਟੇ ਵਾਂਗੂ ਲੜੀ ਗਏ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਇਹੀ ਮੰਗ ਕਰਦੇ ਹਾਂ ਹੱਥ ਜੋੜ ਕੇ ਵੀ ਸਾਡੇ ਹਰ ਇੱਕ ਰੋਜ਼ ਕੋਈ ਨਾ ਕੋਈ ਚੋਰੀ ਹੁੰਦੀ ਜਾਂਦੀ ਰਹਿੰਦੀ ਆ। ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਮੈਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਇਕੱਲੇ ਮੁਹੱਲੇ ਦਾ ਸੁਧਾਰ ਹੋਵੇ, ਅਸੀਂ ਆਨੇ ਵੀ ਸਾਰੇ ਪੰਜਾਬ ਦਾ, ਸਾਰੀ ਦੁਨੀਆ ਦਾ ਸੁਧਾਰ ਹੋਣਾ ਚਾਹੀਦਾ ਵੀ ਬਹੁਤ ਜ਼ਿਆਦਾ ਇਸ ਚੀਜ਼ ਦਾ ਨੁਕਸਾਨ ਰੋਜ਼ ਹੀ ਹੁੰਦਾ।
ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ।
ਇਹਦੇ 'ਚ ਜੀ ਨਵਦੀਪ ਸਿੰਘ ਵਗੈਰਾ ਦਾ ਘਰ ਸੀਗਾ, ਜਿਹਦੇ 'ਚ ਉਹਨਾਂ ਨੇ ਦੱਸਿਆ ਵੀ ਕੋਈ ਚੋਰੀ ਕਰਨ ਆਏ ਸੀਗੇ ਲੜਕੇ ਅਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀਗੇ, ਅਤੇ ਜਿਹਦੇ ਕਰਕੇ ਉਹਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਘਰ ਵਾਲਿਆਂ ਨੇ। ਉਹਦੇ 'ਚੋਂ ਕੁਛ ਵਿਅਕਤੀ ਭੱਜ ਗਿਆ, ਇੱਕ ਫੜਿਆ ਗਿਆ ਸੀਗਾ ਜਿਹੜਾ ਮੌਕੇ 'ਤੇ ਕਾਬੂ ਕਰ ਲਿਆ ਅਤੇ ਹੁਣ ਇਹ ਸਟੇਟਮੈਂਟ ਦੇ ਰਿਹਾ ਆਪਣੀ ਸਟੇਟਮੈਂਟ 'ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਹਾਂਜੀ, ਉਹ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਹੈ ਜੀ, ਕਹਿੰਦੇ ਵੀ ਫਾਇਰ ਹੋਏ ਆ, ਜਿੱਥੋਂ ਉਹਨਾਂ ਦੇ ਦੋ ਖੋਲ ਸਾਨੂੰ ਬਰਾਮਦ ਕਰਵਾਏ ਆ। ਇਹ ਰਾਤ ਜੀ 11 ਤੋਂ 12 ਦੇ ਕਰੀਬ ਦੀ ਵਾਰਦਾਤ ਕਹਿ ਰਹੇ ਆ। ਬਾਕੀ ਟੀਮਾਂ ਬਣਾਈਆਂ ਹੋਈਆਂ ਜੀ, ਟੀਮਾਂ ਦੇ ਉਹ ਸਾਰੀਆਂ ਰੇਡਾਂ ਕਰ ਰਹੀਆਂ, ਜਿਹੜੇ ਜਿਹੜੇ ਵਿਅਕਤੀ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।